ਜੂਸ ਲੱਗਾ ਹੋਇਆ ਹੈ, ਜੂਸ ਦਾ ਵੀ ਪ੍ਰਾਈਸ ਪੁੱਛਦੇ ਆ। ਤੇ ਮੈਡਮ, ਕੀ ਪ੍ਰਾਈਸ ਹੈ ਜੂਸ ਦਾ? ਹੈਂ?
50 ਰੁਪਏ, 55 ਰੁਪਏ, 50 ਰੁਪਏ।
ਇਹ 50 ਰੁਪਏ ਮੈਡਮ, ਉਹ 50 ਰੁਪਏ, ਆਹ 55 ਰੁਪਏ। 2-2 ਲੀਟਰ ਦੀਆਂ ਬੋਤਲਾਂ ਇਹ ਮੈਡਮ?
ਹਾਂਜੀ, 2-2 ਲੀਟਰ।
ਠੀਕ ਹੈ। ਤੇ ਇਹ 55 ਰੁਪਏ, ਆ ਵੀ 55 ਰੁਪਏ?
ਆਹ 50 ਰੁਪਏ ਹੈ।
ਅੱਛਾ, 50 ਰੁਪਏ ਹੈ।
ਆਹ ਕੀ ਕਰਦੇ ਹੋ? ਬਲੌਗਰ?
ਆਮਲਾ ਮੁਰੱਬਾ, ਜੇ ਤੁਸੀਂ ਮੁਰੱਬਾ ਲੈ ਕੇ ਜਾਣਾ ਆ, ਮੁਰੱਬਾ ਵੀ ਲਿਜਾ ਸਕਦੇ ਆ। ਆਇਲ ਵੀ ਮਿਲਦਾ ਹੈ, ਇਹ ਦੇਖੋ, ਓਨੀਅਨ ਹੇਅਰ ਆਇਲ ਵੀ ਮਿਲਦਾ ਆ। ਤੇ ਜੇ ਸਿਰਮ ਲੈਣਾ ਆ, ਅਰਜਨ ਆਇਲ ਸਿਰਮ ਵੀ ਮਿਲਦਾ। ਇੱਧਰ ਵੀ ਓਨੀਅਨ ਸ਼ੈਂਪੂ ਵੀ ਮਿਲਦਾ, ਓਨੀਅਨ ਦਾ ਸ਼ੈਂਪੂ ਵੀ ਮਿਲਦਾ ਆ। ਜੇ ਤੁਸੀਂ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਵੂਮੈਨ ਕਲੈਕਸ਼ਨ, ਪਿੱਛੇ ਲਿਖਿਆ ਹੋਇਆ ਹੈ ਵੂਮੈਨ ਕਲੈਕਸ਼ਨ। ਤੇ ਤੁਹਾਨੂੰ ਵੂਮੈਨ ਕਲੈਕਸ਼ਨ ਦੇ ਰੇਟ ਜੋ ਵੀ ਹੈਗੇ ਆ ਸਾਰਾ ਅੰਦਰ ਦਿਖਾਵਾਂਗੇ, ਕੀ ਕੀ ਕਲੈਕਸ਼ਨ ਆ ਉੱਥੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਚੈਨਲ। ਤੇ ਚਲੋ ਜੀ, ਅੰਦਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਤੇ ਲੋ ਜੀ, ਇਹ ਸਾਹਮਣੇ ਹੈਗਾ ਵੂਮੈਨ ਕਲੈਕਸ਼ਨ ਤੇ ਅੰਦਰ ਚੱਲਦੇ ਹਾਂ, ਸਾਰੇ ਤੁਹਾਨੂੰ ਰੇਟ ਦਿਖਾਵਾਂਗੇ। ਦਾਲਾਂ ਵਗੈਰਾ ਸਾਰਾ ਇੱਥੇ ਸਮਾਨ ਮਿਲਦਾ, ਟੋਟਲੀ ਕਿਚਨ ਦਾ ਸਮਾਨ, ਠੰਡਾ, ਕਰੋਕਰੀ, ਹਰ ਇੱਕ ਤਰ੍ਹਾਂ ਦਾ ਸਮਾਨ ਮਿਲਦਾ। ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਚਲੋ ਜੀ। ਲੋ ਜੀ, ਇਹ ਪਾਰਲੇ ਕੈਂਡੀ, ਪਾਰਲੇ ਕੈਂਡੀ ਇਹ 40-40 ਰੁਪਏ ਦਾ ਪੈਕਟ ਮਿਲਦਾ। ਜੇ ਤੁਸੀਂ ਲੈਣਾ ਆ ਤੇ ਬਿਲਕੁਲ ਜਾਇਜ਼ ਪ੍ਰਾਈਸ ਆ, 40-40 ਰੁਪਏ 'ਚ। ਸਾਹਮਣੇ ਲਿਖਿਆ ਵੀ ਹੋਇਆ ਆ, ਪਾਰਲੇ ਕੈਂਡੀ। ਆ ਸਕਦੇ ਆ ਤੁਸੀਂ ਵੂਮੈਨ ਕਲੈਕਸ਼ਨ 'ਚ ਤੇ ਲਿਜਾ ਸਕਦੇ ਆ ਪਾਰਲੇ ਕੈਂਡੀ। ਤੇ 40-40 ਪ੍ਰਾਈਸ ਵਾ ਇਹਨਾਂ ਦੇ। ਤੇ ਇੱਕ ਪੈਕਟ ਵਾ 40 ਰੁਪਏ 'ਚ, ਦੇਖੋ ਜੀ। ਤੇ ਜੇ ਇੱਕ ਪੈਕਟ ਇਹ 40 ਰੁਪਏ 'ਚ ਵਾ, ਹਰ ਇੱਕ ਜਿਹੜਾ ਮਰਜ਼ੀ ਲੈ ਜਾਓ, 40 ਰੁਪਏ 'ਚ ਇੱਕ ਪੈਕਟ ਵਾ ਜੀ। ਤੇ ਲੋ ਜੀ, ਇਹ ਜੀਰਾ, ਜਲ ਜੀਰਾ, ਇਹ ਵੀ ਮਿਲਦਾ ਇੱਥੇ। ਤੇ ਪੇਟੀਆਂ ਵੀ ਤੁਹਾਨੂੰ ਮਿਲ ਜੂਗੀਆਂ ਜਲ ਜੀਰੇ ਦੀਆਂ, ਇਹ ਦੇਖੋ ਲੱਗੀਆਂ ਹੋਈਆਂ ਆ। ਤੇ ਕੋਕ, ਕੋਕ ਤੇ ਵਾਧੂ ਆ, ਕੋਕ ਤੇ ਜਿੰਨਾ ਮਰਜ਼ੀ ਲੈ ਜਾਓ। ਦੇਖੋ ਕੋਕ ਦੀਆਂ ਬੋਤਲਾਂ ਵੀ ਲੱਗੀਆਂ ਹੋਈਆਂ, ਛੋਟੀਆਂ ਬੋਤਲਾਂ ਵੀ ਲੱਗੀਆਂ ਹੋਈਆਂ, ਵੱਡੀਆਂ ਵੀ ਲੱਗੀਆਂ ਹੋਈਆਂ। ਜੇ ਇੱਧਰ ਦੇਖੋ, ਇੱਧਰ ਵੀ ਕੋਕ ਦੀਆਂ ਬੋਤਲਾਂ ਲੱਗੀਆਂ ਹੋਈਆਂ ਆ। ਇੱਧਰ ਲਿਮਕੇ ਦੀਆਂ ਵੀ ਬੋਤਲਾਂ ਲੱਗੀਆਂ ਹੋਈਆਂ, ਲਿਜਾ ਸਕਦੇ ਆ। ਬਹੁਤ ਸਸਤਾ ਸਮਾਨ ਵਾ ਇੱਥੇ ਮਿਲਦਾ, ਮਾਰਕੀਟ ਨਾਲੋਂ ਬਿਲਕੁਲ ਜਾਇਜ਼ ਪ੍ਰਾਈਸ ਵਾ ਇੱਥੇ। ਤੇ ਬਾਕੀ ਖਾਣ ਪੀਣ ਦੀ ਗੱਲ ਕਰੀਏ ਤੇ ਖਾਣ ਪੀਣ ਦੇ ਆਹ ਪੈਕਟ ਜਿਹੜੇ ਆ ਸਿਰਫ 15 ਰੁਪਏ 'ਚ, ਤੇ 15 ਰੁਪਏ 'ਚ ਪੈਕਟ ਮਿਲਦੇ ਆ। ਇਹ ਜਿਹੜੇ ਪੈਕਟ ਵਾ, ਇਹ ਦੇਖੋ, 15 ਰੁਪਏ 'ਚ ਕੋਈ ਵੀ ਪੈਕਟ ਇੱਕ 15 ਰੁਪਏ 'ਚ ਮਿਲਦਾ ਆ। ਤੇ ਇਹ ਸਾਰੇ 38-38 ਰੁਪਏ 'ਚ ਵਾ। ਆਹ ਭੁਜੀਏ ਦੇ ਪੈਕਟ 38 ਰੁਪਏ 'ਚ, ਤੇ ਜੇ ਤੁਸੀਂ ਆਹ ਮੱਠੀ ਲੈਣੇ, ਇਹ ਵੀ 38 ਰੁਪਏ 'ਚ। ਤੇ ਆਹ ਬਿਸਕੁਟ ਲੈਣੇ ਆ ਤੇ ਇਹ ਵੀ 38 ਰੁਪਏ 'ਚ। ਕੋਈ ਵੀ ਬਿਸਕੁਟ ਦਾ ਇੱਕ ਪੈਕਟ ਲਓ, 38 ਰੁਪਏ 'ਚ ਲਿਜਾ ਸਕਦੇ ਆ। ਤੇ ਜੇ ਦੇਖੋ ਕਿ ਮਟਰੀ ਵੀ ਮਿਲ ਜਾਂਦੀ ਤੁਹਾਨੂੰ, ਮਟਰੀ ਵੀ 38 ਰੁਪਏ ਦਾ ਪੈਕਟ ਵਾ। ਹਾਂ, ਤੇ ਇੱਧਰ ਭੁਜੀਆ ਵੀ 38 ਰੁਪਏ ਦਾ ਪੈਕਟ ਵਾ। ਇੱਧਰ ਬਿਸਕੁਟ ਵੀ ਤੁਹਾਨੂੰ 38 ਰੁਪਏ ਦਾ ਪੈਕਟ ਮਿਲ ਜਾਊਗਾ ਤੇ ਇਹ ਵੀ ਸਭ 38 ਰੁਪਏ 'ਚ ਵਾ ਜੀ। ਤੇ ਇੱਧਰ ਕੈਂਡੀ, ਹਰ ਇੱਕ ਤਰ੍ਹਾਂ ਦੀ ਕੈਂਡੀ ਮਿਲ ਜਾਂਦੀ ਆ। ਤੇ ਦੇਖੋ, ਜੇ ਤੁਸੀਂ ਰੌਣਕਾਂ ਦੇਖੋ ਸ਼ੋਪ ਤੇ, ਤਾਂ ਕਾਫੀ ਇੱਥੇ ਵੂਮਨ ਕਲੈਕਸ਼ਨ 'ਚ ਆਈ ਹੋ, ਹਨਾ, ਤੇ ਸਮਾਨ ਲੈਣ ਪੀਣ ਵਾਲਾ ਗੱਲ ਕਰੀਏ, ਜਿਹੜੇ ਖਾਣ ਪੀਣ ਦੇ ਸ਼ੌਕੀਨ ਵਾ ਨਾ, ਉਹ ਇੱਥੇ ਆ ਸਕਦੇ ਆ। ਚਾਹੇ ਤੁਸੀਂ ਆ ਮੱਠੀਆਂ ਦੇ ਪੈਕਟ ਲੈ ਜਾਓ 38 ਰੁਪਏ 'ਚ, 38 ਰੁਪਏ 'ਚ ਆਹ ਬਿਸਕੁਟਾਂ ਦੇ ਪੈਕਟ ਮਿਲਦੇ ਆ ਦੇਖੋ। ਤੇ ਇਹ ਵੀ 38 ਰੁਪਏ 'ਚ, ਭੁਜੀਆ ਵੀ 38 ਰੁਪਏ 'ਚ। ਆਹ ਜਿਹੜੀ ਉੱਤੇ ਸਾਰਾ ਭੁਜੀਏ ਦਾ ਵਗੈਰਾ ਇਹ ਸਮਾਨ ਲੱਗਾ ਹੋਇਆ, ਸਾਰਾ 38 ਰੁਪਏ 'ਚ ਮਿਲਦਾ ਪਿਆ ਆ ਜੀ ਇੱਥੇ। ਤੇ ਬਾਹਰ ਨਾਲੋਂ ਬਹੁਤ ਘੱਟ ਰੇਟਾਂ ਤੇ ਇੱਥੇ ਮਿਲਦਾ ਪਿਆ ਇਹ ਸਮਾਨ ਤੇ ਲਿਜਾ ਸਕਦੇ ਆ। ਇਹ ਦੇਖੋ, ਸਮਾਨ ਦੀ ਘਾਟ ਨਹੀਂ ਹੈਗੀ, ਬੰਦਾ ਲਿਜਾਂਦਾ ਥੱਕ ਜਾਊਗਾ, ਸਮਾਨ ਦੀ ਇੱਥੇ ਘਾਟ ਨਹੀਂ ਹੈਗੀ ਜਿੰਨਾ ਕੁ ਸਮਾਨ ਇੱਥੇ ਆ। ਬਾਕੀ ਕੋਕ, ਥਮਸ ਅਪ, ਇਹ ਵੀ ਕਾਫੀ ਆਇਆ ਹੋਇਆ ਆ ਸਮਾਨ ਤੇ ਜ਼ਰੂਰ ਇੱਕ ਵਾਰੀ ਆਓ। ਤੇ ਜੈਮ ਲਿਜਾਣਾ, ਜੈਮ ਵੀ ਲਿਜਾ ਸਕਦੇ ਆ। ਜੂਸ ਲੱਗਾ ਹੋਇਆ ਆ, ਜੂਸ ਦਾ ਵੀ ਪ੍ਰਾਈਸ ਪੁੱਛਦੇ ਆ। ਤੇ ਮੈਡਮ, ਕੀ ਪ੍ਰਾਈਸ ਹੈ ਜੂਸ ਦਾ ਹੈਂ?
50 ਰੁਪਏ, 55 ਰੁਪਏ, 50 ਰੁਪਏ।
ਇਹ 50 ਰੁਪਈਏ ਮੈਡਮ, ਉਹ 50 ਰੁਪਈਏ, ਆਹ 55 ਰੁਪਏ। 2-2 ਲੀਟਰ ਦੀਆਂ ਬੋਤਲਾਂ ਇਹ ਮੈਡਮ?
ਹਾਂਜੀ, 2-2 ਲੀਟਰ।
ਠੀਕ ਹੈ। ਤੇ ਇਹ 55 ਰੁਪਏ, ਆ ਵੀ 55 ਰੁਪਏ।
ਆ 50 ਰੁਪਏ ਹੈ।
ਅੱਛਾ, 50 ਰੁਪਏ ਆ।
ਆ ਕੀ ਕਰਦੇ ਹੋ? ਬਲੌਗਰ ਆ ਤੁਸੀਂ?
ਇਹ ਬੋਤਲ ਵੀ 50 ਰੁਪਏ ਆ। ਇਹ ਬੋਤਲ ਜਿਹੜੀ ਆ ਜੂਸ ਦੀ ਮਿਲਦੀ ਆ, ਚਾਹੇ ਗਾਵਾ ਦਾ ਲੈ ਲਓ, ਚਾਹੇ ਤੁਸੀਂ ਮਿਕਸ ਫਰੂਟ ਲੈ ਲਓ,
ਮੈਂਗੋ ਲੈ ਲਓ, ਐਪਲ ਦਾ ਵੀ ਲੈ ਲਓ,
ਮੈਂਗੋ ਦਾ ਲੈ ਲਓ ਜੂਸ, ਲੀਚੀ ਦਾ ਲੈ ਲਓ ਜੂਸ, ਤੁਹਾਨੂੰ 50 ਰੁਪਏ 'ਚ ਪੈਣਾ ਹੈ। ਇਹ ਬੋਤਲ ਜਿਹੜੀ ਆ, ਇਹ ਬੋਤਲ ਤੁਹਾਨੂੰ ਪੈਣੀ ਆ 55 ਰੁਪਏ 'ਚ। ਮੈਂ ਆ ਕੇ ਇੱਕ ਵਾਰੀ ਜੂਸ ਦੀਆਂ ਬਹੁਤ ਘੱਟ ਰੇਟ 'ਤੇ ਜੂਸ ਦੀਆਂ ਬੋਤਲਾਂ ਮਿਲਦੀਆਂ ਪਈਆਂ ਆ। ਇੱਕ ਵਾਰੀ ਆਓ, ਜ਼ਰੂਰ ਲੈ ਕੇ ਜਾਓ ਇੱਥੇ। ਤੇ ਜੂਸ ਦੀਆਂ ਬੋਤਲਾਂ ਬਹੁਤ ਬਹੁਤ ਦੇਖ ਸਕਦੇ ਆ ਤੇ ਬਹੁਤ ਸਹੀ ਪ੍ਰਾਈਜ਼ ਮਿਲਦਾ ਪਿਆ, ਬਾਹਰ ਇੰਨੇ ਸਸਤੇ। ਮਤਲਬ ਕਿ ਅਸੀਂ ਇਹ ਬੋਤਲ ਲਿਜਾ ਕੇ ਦੇਖੀ ਆ ਜੂਸ ਦੀ, ਬਹੁਤ ਵਧੀਆ ਆ ਤੇ ਬਹੁਤ ਵਧੀਆ ਸਮਾਨ। ਤੇ ਇੱਕ ਵਾਰੀ ਆਓ, ਜ਼ਰੂਰ ਲੈ ਕੇ ਜਾਓ ਜੂਸ ਦੀਆਂ ਬੋਤਲਾਂ ਜੀ, ਆਓ। ਆਮਲਾ ਮੁਰੱਬਾ, ਜੇ ਤੁਸੀਂ ਮੁਰੱਬਾ ਲੈ ਕੇ ਜਾਣਾ ਆ, ਮੁਰੱਬਾ ਵੀ ਲਿਜਾ ਸਕਦੇ ਆ। ਐਪਲ ਦਾ ਮੁਰੱਬਾ ਮਿਲਦਾ ਆ, ਆਮਲਾ ਮੁਰੱਬਾ ਮਿਲਦਾ ਆ, ਔਲਿਆਂ ਦਾ ਮੁਰੱਬਾ ਤੇ ਸੇਬਾਂ ਦਾ ਮੁਰੱਬਾ ਤੁਹਾਨੂੰ ਮਿਲ ਜੂਗਾ। ਜੇ ਅਚਾਰ ਦੇ ਸ਼ੌਕੀਨ ਆ ਤੁਸੀਂ, ਅੰਬ ਦਾ ਅਚਾਰ ਵੀ ਮਿਲ ਜੂਗਾ ਤੁਹਾਨੂੰ। ਜੇ ਜੈਮ ਲਿਜਾਣਾ, ਜੈਮ ਵੀ ਲਿਜਾ ਸਕਦੇ ਆ, ਹਨਾ। ਤੇ ਹਾਂ, ਸਿਆਂ ਦਾ ਉਹੀ ਕਹਿੰਦੀ ਆ। ਤੇ ਇਹ ਦੇਖੋ, ਬਾਕੀ ਸੋਸ ਵਗੈਰਾ ਲਿਜਾਣੀ ਆ ਤੇ ਛੋਟੀਆਂ ਵੀ ਵੱਡੀਆਂ ਵੀ ਬੋਤਲਾਂ ਮਿਲ ਮਿਲ ਜਾਂਦੀਆਂ ਆ। ਵਿਨੇਗਰ ਲਿਜਾਣਾ ਤੇ ਵਿਨੇਗਰ ਦੀ ਵੀ ਤੁਹਾਨੂੰ ਬੋਤਲ ਮਿਲ ਜਾਂਦੀਆਂ ਆ, ਹਨਾ। ਚਿੱਲੀ ਸੋਸ ਲਿਜਾਣੀ, ਚਿੱਲੀ ਸੋਸ ਵੀ ਮਿਲ ਜਾਂਦੀ ਆ ਤੇ ਗ੍ਰੀਨ ਚਿੱਲੀ ਸੋਸ।
ਤੇ ਇਹ ਵੀ ਤੁਹਾਨੂੰ ਮਿਲ ਜੂਗੀ, ਹੈ ਨਾ। ਸੋਇਆ ਸੌਸ ਵੀ ਮਿਲ ਜੂਗੀ। ਹਰ ਇੱਕ ਤਰ੍ਹਾਂ ਦੀ ਤੁਹਾਨੂੰ ਬੋਤਲ ਇੱਥੇ ਮਿਲ ਜਾਣੀ ਆ। ਜਿਹੜੇ ਅਚਾਰ ਖਾਣ ਦੇ ਸ਼ੌਕੀਨ ਆ, ਉਹ ਅਚਾਰ ਵੀ ਇੱਥੋਂ ਲਿਜਾ ਸਕਦੇ ਆ। ਬਹੁਤ ਸਸਤੇ ਰੇਟਾਂ ਤੇ ਮਿਲਦਾ ਪਿਆ, ਬਹੁਤ ਵਧੀਆ ਸਮਾਨ ਵਾ। ਕੱਪੜੇ ਧੋਣ ਵਾਲਾ ਸਾਬਣ ਲਿਜਾਣਾ ਹੋਵੇ ਤੇ ਗਾਂਧੀ ਲਾਈਮ ਸੋਪ ਲਿਖਿਆ ਹੋਇਆ, ਇਹ ਵੀ ਇੱਥੇ ਮਿਲ ਜਾਂਦਾ। ਸ਼ੈਂਪੂ ਲਿਜਾਣੇ ਆ ਤੇ ਸ਼ੈਂਪੂ ਵੀ ਹਰ ਇੱਕ ਤਰ੍ਹਾਂ ਦਾ ਸ਼ੈਂਪੂ ਮਿਲ ਜੂਗਾ। ਜਿਨ੍ਹਾਂ ਨੇ ਗਲੂਕੋਜ਼ ਡੀ ਲਿਜਾਣਾ ਹੈ, ਗਲੂਕੋਜ਼ ਡੀ ਮਿਲ ਜੂਗਾ ਇੱਥੋਂ ਤੇ ਸ਼ੈਂਪੂ ਵੀ ਮਿਲ ਜੂਗੇ ਜੀ। ਆਓ, ਇੱਕ ਵਾਰੀ ਜ਼ਰੂਰ ਲੈ ਕੇ ਜਾਓ ਜੀ। ਹਾਂਜੀ, ਬਾਕੀ ਜਿਨ੍ਹਾਂ ਨੇ ਦੇਸੀ ਜੜੀ ਬੂਟੀਆਂ, ਕੇਸ਼ ਮੂਲ ਤੇ ਹੇਅਰ ਆਇਲ ਲਿਜਾਣਾ ਹੋਵੇ, ਉਹ ਵੀ ਇੱਥੇ ਮਿਲਦਾ। ਪ੍ਰਾਈਸ ਕੀ ਹੈ ਇਹਦਾ? 180 ਰੁਪਏ ਪ੍ਰਾਈਸ ਹੈ। ਇਹਦੇ ਵਿੱਚ ਚਾਹੇ ਤੁਸੀਂ ਨਾਰੀਅਲ ਤੇਲ ਪਾ ਲਓ, ਚਾਹੇ ਸਰ੍ਹੋਂ ਤੇਲ ਪਾ ਲਓ। ਇਹ ਦੇਸੀ ਜੜੀ ਬੂਟੀ 180 ਰੁਪਏ 'ਚ ਬੋਤਲ ਮਿਲਦੀ ਹੈ ਤੇ ਲਿਜਾ ਸਕਦੇ ਆ ਆ ਕੇ। ਤੇ ਓਨੀਅਨ ਹੇਅਰ ਆਇਲ ਵੀ ਮਿਲਦਾ ਹੈ। ਇਹ ਦੇਖੋ, ਓਨੀਅਨ ਹੇਅਰ ਆਇਲ ਵੀ ਮਿਲਦਾ ਆ। ਤੇ ਜੇ ਸਿਰਮ ਲੈਣਾ ਆ, ਅਰਜਨ ਆਇਲ ਸਿਰਮ ਵੀ ਮਿਲਦਾ। ਇੱਧਰ ਵੀ ਓਨੀਅਨ ਸ਼ੈਂਪੂ ਵੀ ਮਿਲਦਾ, ਓਨੀਅਨ ਦਾ ਸ਼ੈਂਪੂ ਵੀ ਮਿਲਦਾ ਆ। ਜੇ ਤੁਸੀਂ ਲਿਜਾ ਸਕਦੇ ਆ ਇੱਥੋਂ। ਇਹਨਾਂ ਦੇ ਪ੍ਰਾਈਸ ਕੀ ਆ? 60 ਰੁਪਏ। ਤੇ ਜੇ ਓਨੀਅਨ ਹੇਅਰ ਆਇਲ ਲੈਣਾ, ਇਹ 60 ਰੁਪਏ ਪ੍ਰਾਈਸ ਵਾ। ਤੇ ਇੱਧਰ ਸਿਰਮ ਦਾ ਕੀ ਆ ਪ੍ਰਾਈਸ? 50। ਤੇ ਸਿਰਮ ਲੈਣਾ ਆ, ਇਹ ਵੀ 50 ਰੁਪਏ 'ਚ ਤੁਹਾਨੂੰ ਮਿਲ ਜਾਂਦਾ ਸਿਰਮ ਵੀ। ਇੱਧਰ ਤੁਹਾਨੂੰ ਆਈਸ ਕੂਲ ਤੇਲ ਵੀ ਮਿਲ ਜੂਗਾ, ਜੇ ਆਈਸ ਕੂਲ ਤੇਲ ਲੈਣਾ ਉਹ ਵੀ ਮਿਲ ਜੂਗਾ। ਤੇ ਇੱਧਰ ਜੜੀ ਬੂਟੀਆਂ ਵਾਲਾ ਸ਼ੈਂਪੂ ਆ, ਇਹ ਵੀ ਮਿਲ ਜੂਗਾ ਤੁਹਾਨੂੰ। ਤੇ ਹਰ ਇੱਕ ਤਰ੍ਹਾਂ ਦਾ ਸਮਾਨ ਮਿਲਦਾ ਇੱਥੇ। ਤੇ ਦੇਖ ਸਕਦੇ ਆ ਲੱਗਾ ਹੋਇਆ, ਤੁਹਾਨੂੰ ਦਿਖਾ ਵੀ ਦਿੰਨੇ ਆ। ਤੇ ਹਰ ਇੱਕ ਤਰ੍ਹਾਂ ਦਾ ਸਮਾਨ ਵਾ। ਤੇ ਕੰਘੇ ਗੱਲ ਕਰੋ, ਕੰਘੇ, ਜੋ ਵੀ ਲੇਡੀਜ਼ ਸਮਾਨ, ਹਰ ਇੱਕ ਤਰ੍ਹਾਂ ਦਾ ਤੁਹਾਨੂੰ ਲੇਡੀਜ਼ ਸਮਾਨ ਮਿਲ ਜੂਗਾ। ਖਾਣ ਪੀਣ ਦਾ ਸਮਾਨ ਇੱਕ ਛੱਤ ਥੱਲੇ ਮਿਲਦਾ ਪਿਆ ਆ। ਜੇ ਕੱਪੜਿਆਂ ਦੀ ਗੱਲ ਕਰੀਏ ਤੇ ਕੱਪੜੇ ਵੀ ਤੁਹਾਨੂੰ ਟੀ ਸ਼ਰਟਾਂ ਵਗੈਰਾ ਜੈਂਟਸ ਨਾ, ਇਹ ਵੀ ਤੁਹਾਨੂੰ ਇੱਕ ਛੱਤ ਥੱਲੇ ਸਾਰਾ ਸਮਾਨ ਮਿਲਦਾ ਹੈ। ਇਹ ਦੇਖੋ ਜੀ ਸ਼ੋਪ। ਤੇ ਜੇ ਤੁਸੀਂ ਲੈਸ ਵਗੈਰਾ ਲੈਣੀ ਆ ਨਾ, ਤੇ ਇਹ ਵੀ ਸਾਹਮਣੇ ਸ਼ੋਪ ਲੱਗੀ ਹੋਈ ਆ। ਤੇ ਇੱਥੋਂ ਤੁਸੀਂ ਲੈਸ ਵਗੈਰਾ ਲੈ ਸਕਦੇ ਆ ਤੇ ਲਾਸਟਿਕ ਵਗੈਰਾ ਲੈ ਸਕਦੇ ਆ। ਜੇ ਪਾਈਪਿੰਗ, ਜੋ ਹਰ ਇੱਕ ਤਰ੍ਹਾਂ ਦਾ ਸਿਲਾਈ ਦਾ, ਸਟਿਚਿੰਗ ਦਾ ਸਮਾਨ ਵੀ ਇੱਥੋਂ ਮਿਲਦਾ ਆ। ਤੇ ਇੱਕ ਵਾਰੀ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦੇ ਆ। ਦੇਸੀ ਘਿਓ, ਕ੍ਰਿਸ਼ਨਾ ਦੇਸੀ ਘਿਓ 600 ਦਾ ਡੱਬਾ ਆ ਤੇ 150 ਡੱਬਾ ਵੀ ਆ। ਡਾਲਡਾ ਘਿਓ 151 ਰੁਪਏ ਮਿਲਦਾ ਡਾਲਡਾ ਘਿਓ। ਤੇ ਜੇ 1 ਲੀਟਰ ਦੀ ਬੋਤਲ ਕਰੀਏ, 122 ਰੁਪਏ। ਇਹ ਇੱਕ ਇੱਕ ਲੀਟਰ ਦੀਆਂ ਬੋਤਲਾਂ 122 ਰੁਪਏ। ਤੇ ਇਹ ਹੈਗੀ ਆ ਗ੍ਰੈਂਡ ਕੰਪਨੀ ਮਸਟਰਡ ਆਇਲ ਵਾ, ਨੀਚੇ ਆ। ਇਹ ਹੈਗਾ 610 ਰੁਪਏ ਦੀ ਗ੍ਰੈਂਡ ਮਸਟਰਡ ਆਇਲ। ਰਾਧਾ ਵੀ ਹੈਗੀ ਆ, ਦੇਖੋ ਜੀ, ਰਾਧਾ ਵੀ ਹੈਗੀ ਆ, ਰਾਧੇ ਨਾਂ ਦੀ ਵੀ ਕੰਪਨੀ ਦੀ ਹੈਗੀ ਆ ਤੇ ਗ੍ਰੈਂਡ ਨਾਂ ਦੀ ਕੰਪਨੀ ਦੀ ਮਸਟਰਡ ਆਇਲ, ਚਾਂਦ ਕੰਪਨੀ ਹੈ ਨਾ।
ਜੀ ਇੱਧਰ ਦੇਸੀ ਘੇ ਵੀ ਮਿਲਦੇ ਆ, ਕ੍ਰਿਸ਼ਨਾ ਦੇਸੀ ਘੇ, ਤੇ ਵੱਖ-ਵੱਖ ਪ੍ਰਾਈਜ਼ ਲਿਖੇ ਹੋਏ ਆ। ਜਿੱਦਾਂ ਇਹ ਵੱਡਾ ਡੱਬਾ 600 ਦਾ, 150 ਦਾ ਵੀ ਡੱਬਾ ਹੈਗਾ ਆ, ਉਹ ਛੋਟੀ ਵੀ 150 ਦੀ ਆ। ਤੇ ਜੇ ਡਾਲਡੇ ਘੇ ਦੀ ਗੱਲ ਕਰੀਏ, ਇਹ ਵੀ 151 ਰੁਪਈਏ ਡਾਲਡਾ ਘੇ ਆ। ਤੇ ਜੇ ਅਸੀਂ ਤੇਲ ਦੀ, ਰਾਧੇ ਤੇਲ ਦੀ ਗੱਲ ਕਰੀਏ, ਮਸਟਰਡ ਆਇਲ ਦੀ, ਤੇ ਇਹ ਵੀ 122 ਰੁਪਏ ਮਿਲਦੀ ਆ। ਤੇ ਉਸ ਤੋਂ ਥੱਲੇ ਚਾਂਦ ਔਰ ਰਾਧੇ, ਰਾਧੇ ਔਰ ਚਾਂਦ ਕੰਪਨੀ ਦਾ ਤੇਲ ਵਾ, ਮਸਟਰਡ ਆਇਲ, ਇਹ ਵੀ 610 ਰੁਪਏ ਮਿਲਦਾ। ਦੇਖ ਸਕਦੇ ਆ, ਕੰਪਨੀਆਂ ਵੀ ਦੇਖ ਸਕਦੇ ਤੁਸੀਂ। ਤੇ ਇਹ ਦੇਖੋ, ਚਾਂਦ ਔਰ ਰਾਧੇ, ਇਹ 610 ਰੁਪਏ, ਇਹ ਦੇਖੋ ਲਿਖਿਆ ਹੋਇਆ ਮਸਟਰਡ ਆਇਲ। ਤੇ ਜੇ 2 ਲੀਟਰ ਦੀ ਬੋਤਲ ਲੈਣੀ ਹੈ, ਇਹ 244 ਰੁਪਏ ਦੀ ਰਾਧੇ ਦੀ ਆ। ਤੇ
118 ਰੁਪਏ ਦਾ।
ਕੀ ਹੈਗਾ? ਤੇ ਜੇ ਤੁਸੀਂ ਲੈਣਾ ਆ ਗਿੰਨੀ ਦਾ ਸੋਇਆ ਆਇਲ ਲੈਣਾ ਆ, ਤੇ ਇਹ ਹੈਗਾ ਸਿਰਫ 118 ਰੁਪਏ 'ਚ, ਬਹੁਤ ਸਸਤਾ ਹੈ, ਬਾਹਰ ਨਾਲੋਂ ਸਸਤਾ ਸਮਾਨ ਆ। ਸੋਇਆ ਆਇਲ ਲਿਜਾ ਸਕਦੇ ਆ। ਤੇ ਬਾਕੀ ਆਹ ਹਿੰਗ ਲੱਗੀ ਹੋਈ ਆ 90 ਰੁਪਏ 'ਚ ਹਿੰਗ ਦੀ ਡੱਬੀ। ਤੇ ਮਸਾਲਿਆਂ ਦੀ ਗੱਲ ਕਰੀਏ, ਹਰ ਇੱਕ ਤਰ੍ਹਾਂ ਦੇ ਤੁਹਾਨੂੰ ਮਸਾਲੇ ਮਿਲ ਜੂਗੇ। ਤੇ ਇਹ ਨੀਚੇ ਵੀ ਹੈ ਨਾ ਮਸਾਲੇ ਤੁਹਾਨੂੰ ਮਿਲ ਜੂਗੇ। ਇਹ 20-20 ਰੁਪਏ 'ਚ ਪੈਕਟ ਮਿਲਦੇ ਪਏ ਆ। ਤੇ ਦੇਖੋ, ਮੇਥਿਆਂ ਦੇ ਪੈਕਟ 20-20 ਰੁਪਏ 'ਚ ਮਿਲਦੇ ਪਏ ਆ। ਤੇ ਮੇਥੇ ਆ। ਤੇ ਬਾਕੀ ਜਵੈਣ ਦੀ ਗੱਲ ਕਰੀਏ, ਜਵੈਣ ਵੀ ਤੁਹਾਨੂੰ 24-24 ਰੁਪਏ 'ਚ ਪੈਕਟ ਮਿਲਦੇ ਪਏ ਆ। ਤੇ ਇਹ ਰੇਟ ਹਰ ਇੱਕ, ਇਹ 22 ਰੁਪਏ 'ਚ ਟਰਮਿਕ ਜਿਹੜੀ ਆ, ਟਰਮਿਕ ਤੁਹਾਨੂੰ ਮਿਲ ਜੂਗੀ ਇਹ 22 ਰੁਪਏ 'ਚ ਪੈਕਟ, ਹੈ ਨਾ। ਤੇ ਇੱਧਰ ਵੱਡੇ ਵੀ ਪੈਕਟ ਮਿਲ ਜੂਗੇ। ਤੇ ਇੱਧਰ ਜੇ ਤੁਸੀਂ ਇੱਧਰ ਮਤਲਬ ਕਿ ਜੀਰਾ ਲੈਂਦੇ ਆ, ਤੇ ਜੀਰਾ ਵੀ ਤੁਹਾਨੂੰ 115 ਰੁਪਏ 'ਚ ਆਹ ਪੈਕਟ ਮਿਲਦਾ। ਇਹ ਦੇਖੋ, ਅੱਧਾ ਕਿਲੋ ਸ਼ਾਇਦ ਹੋਊਗਾ। ਤੇ ਇੱਦਾਂ ਹੀ ਮੇਥਿਆਂ ਦੇ ਪੈਕਟ ਪੈਕਿੰਗ ਕੀਤੀ ਹੋਈ ਆ ਤੇ ਵੱਖ-ਵੱਖ ਪ੍ਰਾਈਸ ਵਾ। ਆ ਉੱਪਰ ਵੀ ਇਹ ਕਸਤੂਰੀ ਮੇਥੀ ਆ, ਇਹ ਵੀ ਤੁਹਾਨੂੰ 20 ਰੁਪਏ 'ਚ ਕਸਤੂਰੀ ਮੇਥੀ ਦਾ ਪੈਕਟ ਮਿਲ ਜੂਗਾ। ਇਹ ਦੇਖੋ, ਡੱਬੀ ਕਸਤੂਰੀ ਮੇਥੀ 'ਚ, ਮੇਥੀ 20 ਰੁਪਏ ਦਾ ਪੈਕਟ ਮਿਲ ਜੂਗਾ। ਤੇ ਮੇਥੇ ਵੱਡੇ ਪੈਕਟ ਵੀ ਆ, 75 ਰੁਪਏ ਦੇ ਪੈਕਟ ਵਾ। ਆ ਨੀਚੇ ਵੀ ਇੱਦਾਂ ਹੀ ਜੀਰਾ 30 ਰੁਪਏ 'ਚ ਤੁਹਾਨੂੰ ਮਿਲ ਜੂਗਾ।
ਚਾਵਲ ਕਿੱਧਰਲੀ ਸਾਈਡ ਆ?
ਤੇ 30 ਰੁਪਏ 'ਚ।
ਦੀਦੀ, ਚਾਵਲ।
ਤੇ ਜੇ ਧਨੀਆ ਤੁਸੀਂ ਕਹੋ, ਜੀਰਾ ਕਹੋ, ਤੇ ਇਹ 44 ਰੁਪਏ 'ਚ, ਇਹ 70 ਰੁਪਏ 'ਚ ਧਨੀਏ ਦਾ ਪੈਕਟ ਤੁਹਾਨੂੰ। ਤੇ ਇੱਧਰ ਜਵੈਣ, ਬੜੀਆਂ, ਪਾਪੜ, ਤੁਹਾਨੂੰ ਹਰ ਇੱਕ ਸਮਾਨ ਇੱਥੇ ਮਿਲ ਜੂਗਾ ਜੀ। ਤੇ ਜੇ ਤੁਸੀਂ ਕਣੀ ਲੈ ਜਾਂਦੇ ਆ 2 ਕਿੱਲੋ ਦਾ ਪੈਕਟ, ਤੇ ਕਣੀ 64 ਰੁਪਏ ਆ 2 ਕਿੱਲੋ ਪੈਕਟ, ਹੈ ਨਾ।
ਇਹ ਉਹੀ ਕਣੀ ਆ ਇਹ ਜਿਹੜੀ ਅਸੀਂ ਉੱਥੇ ਲਈ ਦੀ ਆ। ਕਿੰਨੇ ਦਾ ਇਹ?
ਨਹੀਂ ਕਹੀਏ ਤਾਂ ਕਣੀ ਵੀ ਹੈ 96 ਰੁਪਏ ਦਾ ਪੈਕਟ ਵਾ, 2 ਕਿੱਲੋ ਦਾ ਕਣੀ ਦਾ ਮਿਲਦਾ ਆ। ਤੇ ਦਾਲਾਂ ਵੀ ਆ, ਤੇ ਇੱਧਰ ਪੌਣ ਵੀ ਆ।
ਨਹੀਂ, ਕਣੀ ਆ ਆਹ।
ਹਾਂ, ਇੱਧਰ ਪੌਣ ਵਾ, ਉਹ ਕਣੀ ਆ, ਸੋਰੀ।
ਆਹ ਪੌਣ ਆ।
ਹਾਂ, ਇੱਧਰ ਇਹ ਕਣੀ ਮਿਲਦੀ ਆ। ਤੇ ਇੱਧਰ ਦਾਲਾਂ ਵੀ, ਮਸਰਾਂ ਦੀ ਦਾਲ ਲਿਖੀ ਆ 96 ਰੁਪਈਏ, ਮੂੰਗੀ ਦੀ ਦਾਲ 110 ਰੁਪਏ ਲਿਖੀ ਆ। ਤੇ ਇੱਧਰ ਉੱਪਰ ਵੀ ਰੇਟ ਹਰ ਇੱਕ ਤਰ੍ਹਾਂ ਦੇ ਮਤਲਬ ਕਿ ਰੇਟ ਲਿਖੇ ਹੋਏ ਆ। ਤੇ ਜੇ ਤੁਸੀਂ ਦਾਲਾਂ ਲਿਜਾਣੀਆਂ, ਹਰ ਇੱਕ ਤਰ੍ਹਾਂ ਦੀ ਦਾਲਾਂ, ਮਾਂਹ ਦੀ ਦਾਲ, ਮਸਰ ਹੈ ਨਾ, ਸਾਬਤ ਮਸਰ ਮਿਲ ਜੂਗੇ ਤੇ ਮੋਠ ਤੇ ਰਾਜਮਾਂਹ। ਤੇ ਪ੍ਰਾਈਸ ਵੀ ਇਹਦੇ 115, ਵੱਖ ਵੱਖ ਪ੍ਰਾਈਸ ਵੀ ਲਿਖੇ ਹੋਏ ਆ। ਤੇ ਜੇ ਇੱਥੇ ਤੇਲ ਲੈਣੇ ਤੁਸੀਂ ਹੈ ਨਾ, ਤੇ 100 ਰੁਪਏ ਦਾ ਇੱਧਰ ਆਹ ਤੇਲ ਵਾ। ਤੇ ਇੱਧਰ ਛੋਟੀ ਜੈਸਮੀਨ ਦੀ ਸ਼ੀਸ਼ੀ ਆ, ਇਹ ਵੀ 100 ਰੁਪਏ ਦੀ। ਤੇ ਕੋਕੋਨਟ ਆਇਲ ਆ, ਕੋਕੋਨਟ ਆਇਲ
ਇਹ ਛੋਟਾ ਹੈ ਨਾ।
ਇਹ ਵੀ 100 ਰੁਪਏ 'ਚ ਕੋਕੋਨਟ ਆਇਲ। ਤੇ ਤੁਸੀਂ ਹਰ ਇੱਕ ਰੇਟ ਵੀ ਲਿਖੇ ਹੋਏ ਆ, ਲਿਜਾ ਸਕਦੇ ਆ ਇੱਥੋਂ ਆ ਕੇ ਇੱਕ ਵਾਰੀ। ਤੇ ਦਾਲਾਂ ਵੀ ਤੁਹਾਨੂੰ ਇੱਥੇ ਮਿਲ ਜੂਗੀਆਂ ਅੰਦਰ ਹੀ। ਇੱਧਰ ਹਰ ਹਰ ਦੀ ਦਾਲ ਵੀ ਤੁਹਾਨੂੰ ਮਿਲ ਜੂਗੀ ਤੇ ਇੱਧਰ ਬੇਸਣ ਵੀ ਮਿਲ ਜੂਗਾ ਹੈ ਨਾ, ਤੇ ਨਮਕ।
ਵੀਡੀਓ ਬਣਾਉਂਦੇ, ਵੀਡੀਓ ਬਣਾ ਕੇ ਕਿੱਥੇ ਭੇਜਦੇ ਆ?
ਹਾਂਜੀ।
ਇਹ ਅਸੀਂ ਨੈੱਟ ਤੇ ਪਾਉਣੀਆਂ, YouTube ਤੇ।
ਤੇ ਇੱਧਰ ਟਾਟਾ ਦਾ ਸਾਲਟ ਤੇ ਉਹ ਵੀ ਮਿਲ ਜੂਗਾ।
ਇਹ ਚੈਨਲ ਤੇ ਪਾਈ ਦੀਆਂ।
ਦਲੀਆ ਵੀ 25 ਰੁਪਏ ਦਲੀਆ ਆ। ਤੇ ਇੱਧਰ ਵੀ ਜੇ ਸੇਵੀਆਂ ਲੈਣੀਆਂ 25 ਰੁਪਈਏ। ਤੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਤਾਂ ਮਤਲਬ ਕਿ ਸਮਾਨ, ਮਕਰੋਨੀ 60 ਰੁਪਏ, 25 ਰੁਪਏ ਤਲਣ ਵਾਲਾ ਸਾਰਾ ਸਮਾਨ ਤੁਹਾਨੂੰ ਮਿਲ ਜੂਗਾ। ਦੇਖੋ ਜੀ, ਤੇ ਇਹ ਮਿਲਦਾ ਕਿੱਥੇ ਆ? ਬੋਮੈਨ ਕਲੈਕਸ਼ਨ 'ਚ ਮਿਲਦਾ ਆ। ਇੱਕ ਵਾਰੀ ਜ਼ਰੂਰ ਇੱਥੇ ਆ ਕੇ ਵਿਜ਼ਿਟ ਕਰੋ, ਬਹੁਤ ਸਸਤਾ ਸਮਾਨ। ਅਸੀਂ ਤੇ ਹਰ ਵਾਰ ਇੱਥੋਂ ਹੀ ਲਿਜਾਈਦਾ ਸਮਾਨ, ਕਿਉਂਕਿ ਸਾਨੂੰ ਲੱਗਦਾ ਵੀ ਸਸਤਾ। ਸੋਇਆ ਚੂਰਾ ਵੀ ਮਿਲ ਜੂਗਾ, ਸੋਇਆ ਬੜੀਆਂ ਵੀ ਮਿਲ ਜੂਗੀਆਂ ਹੈ ਨਾ। ਤੇ ਤੁਹਾਨੂੰ ਬਹੁਤ ਸਸਤੇ ਰੇਟਾਂ 'ਤੇ 55 ਰੁਪਈਏ ਇੱਧਰ ਸਰਫਾਂ ਦਾ ਰੇਟ ਲਿਖਿਆ ਆ, ਮਿਲਦਾ ਆ।
ਚਲੀਏ। ਹਾਂ ਯਾਰ, 220 ਰੁਪਏ ਦੇ।
ਉਹ 200 ਰੁਪਏ ਲਿਖਿਆ, ਉਹ 220 ਰੁਪਏ ਲਿਖਿਆ ਆ।
ਹੂੰ।
ਤੇ ਸਰਫ ਵੀ ਆ ਵਿਸ਼ਾਲ ਜਿਹੜਾ ਸਰਫ ਆ 200 ਰੁਪਏ ਦਾ 4 ਕਿੱਲੋ। ਤੇ ਆ ਵਾਈਟ ਵਾਈਟ ਵਾ, ਅਲਟਰਾ ਵਾਈਟ, ਇਹ 220 ਰੁਪਏ ਦਾ ਅਲਟਰਾ ਵਾਈਟ ਮਿਲਦਾ ਆ। ਇਹ ਦੇਖੋ ਪ੍ਰਾਈਸ ਵੀ ਲਿਖਿਆ ਹੋਇਆ, 220 ਰੁਪਏ ਅਲਟਰਾ ਵਾਈਟ ਮਿਲਦਾ ਆ ਤੇ 200 ਰੁਪਏ 'ਚ ਵਿਸ਼ਾਲ ਮਿਲਦਾ। ਇੱਧਰ ਇਹ ਵੀ ਹਾਂ, ਤੇ ਇਹ ਵੀ ਸਾਬਣ ਤੁਹਾਨੂੰ ਮਿਲ ਜੂਗੇ ਬਿਲਕੁਲ ਘੱਟ ਰੇਟ 'ਤੇ।
ਚਲੀਏ, ਟਾਈਮ ਬਹੁਤ ਹੋ ਗਿਆ।
ਬੋਕਰਮ ਦੀ ਗੱਲ ਕਰੋ ਤਾਂ ਬੋਕਰਮ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਬੋਕਰਮ ਵੀ ਮਿਲ ਜੂਗੀ ਇੱਥੇ। ਤੇ ਹੈਂਕੀ ਵੀ ਮਿਲ ਜਾਣੇ ਤੁਹਾਨੂੰ, ਲੈਸ ਵਗੈਰਾ ਜਿਸ ਤਰ੍ਹਾਂ ਦੀ ਲੈਸ ਚਾਹੀਦੀ ਤੁਹਾਨੂੰ ਮਿਲ ਜੂਗੀ ਇੱਥੇ। ਲਾਸਟਿਕ ਵਗੈਰਾ ਚਾਹੀਦੀ ਆ ਨਾ, ਸਟਿਚਿੰਗ ਦਾ ਏ ਤੋਂ ਲੈ ਕੇ ਜ਼ੈਡ ਤੱਕ ਸਮਾਨ ਇੱਕ ਛੱਤ ਥੱਲੇ ਮਿਲਦਾ। ਉਹ ਕਿੱਥੇ ਮਿਲਦਾ? ਬੋਮੈਨ ਕਲੈਕਸ਼ਨ 'ਚ ਮਿਲਦਾ ਆ। ਤੇ ਜਿਹਨੇ ਬੋਮੈਨ ਕਲੈਕਸ਼ਨ ਆਉਣਾ, ਉਹ ਲੇਡੀਜ਼ ਮਤਲਬ ਕਿ ਸਟਿਚਿੰਗ ਦਾ ਸਮਾਨ ਵੀ ਇੱਥੋਂ ਲਿਜਾ ਸਕਦਾ ਆ। ਤੇ ਬੋਮੈਨ ਕਲੈਕਸ਼ਨ 'ਚ ਲੱਗਾ ਹੋਇਆ ਆ, ਬਿਲਕੁਲ ਘੱਟ ਪ੍ਰਾਈਸ ਵਾ। ਤੇ ਜ਼ਰੂਰ ਆਓ ਇੱਕ ਵਾਰੀ, ਇਹ ਤੁਹਾਨੂੰ ਦਿਖਾ ਦਿੰਦੇ, ਨਿਗਾਹ ਮਾਰ ਦਿੰਦੇ ਆ। ਤੇ ਹਰ ਇੱਕ ਤਰ੍ਹਾਂ ਦਾ ਸਮਾਨ ਵਾ ਸਟਿਚਿੰਗ ਦਾ ਮਿਲਦਾ ਇੱਥੋਂ, ਪਾਈਪਿੰਗ ਵਗੈਰਾ ਜੋ ਵੀ ਆ, ਤੇ ਹਰ ਇੱਕ ਤਰ੍ਹਾਂ ਦਾ ਮਿਲਦਾ ਇੱਥੋਂ ਸਮਾਨ ਜੀ। ਉਹ ਜੀ ਲੇਡੀਜ਼ ਵਾਸਤੇ, ਲੇਡੀਜ਼ ਇੱਥੇ ਪਰਸ ਮਿਲਦੇ ਆ, ਹਰ ਇੱਕ ਤਰ੍ਹਾਂ ਦੇ ਪਰਸ ਲੇਡੀਜ਼ ਮਿਲਦੇ ਆ। ਦੇਖ ਸਕਦੇ ਤੁਸੀਂ ਹਰ ਇੱਕ ਤਰ੍ਹਾਂ ਦੇ ਕਲੈਕਸ਼ਨ ਵਾ ਲੇਡੀਜ਼ ਪਰਸਾਂ ਦਾ। ਤੇ ਲਓ ਜੀ, ਤੇ ਬਾਕੀ ਬ੍ਰਾਈਡਲ ਵਾਸਤੇ ਵੀ ਲੈਣੇ ਹੋਣ ਤੇ ਘਰ ਦੇ ਵਰਤੋਂ ਵਾਸਤੇ ਵੀ ਲੈਣੇ ਹੋਣ ਤੇ ਪਰਸ ਹਰ ਇੱਕ ਤਰ੍ਹਾਂ ਦੇ ਪਰਸ ਹੈਗੇ ਆ। ਤੇ ਛੋਟੇ ਪਰਸ ਵੀ ਮਿਲਦੇ ਆ। ਤੇ ਤੇ ਬਾਕੀ ਤੁਸੀਂ ਇੱਥੇ ਵੀ ਹਰ ਇੱਕ ਤਰ੍ਹਾਂ ਦਾ, ਹਾਂ, ਤੇ ਬਾਕੀ ਜੇ ਤੁਸੀਂ ਕਹੋ ਤੇ ਇਹ ਸਾਰਾ ਹੀ ਸਮਾਨ ਹੈ ਨਾ ਇੱਕ ਛੱਤ ਥੱਲੇ ਤੁਹਾਨੂੰ ਮਿਲ ਜੂਗਾ, ਉਹ ਵੀ ਵੋਮੈਨ ਕਲੈਕਸ਼ਨ 'ਚ। ਤੇ ਇੱਧਰ ਨੇਲ ਹੈ ਨਾ, ਨੇਲ ਪਾਲਿਸ਼, ਹਰ ਇੱਕ ਤਰ੍ਹਾਂ ਦਾ ਤੇ ਸਮਾਨ ਤੁਹਾਨੂੰ ਮਿਲ ਜੂਗਾ ਇੱਥੇ। ਇੱਕ ਵਾਰੀ ਜ਼ਰੂਰ ਆ ਕੇ ਵਿਜ਼ਿਟ ਕਰੋ। ਤੇ ਜੇ ਜਿਹੜੇ ਪਰਸਾਂ ਦੇ ਸ਼ੌਕੀਨ ਆ ਤੇ ਉਹਨਾਂ ਨੂੰ ਪਰਸ ਵੀ ਮਿਲ ਜੂਗੇ। ਸਾਹਮਣੇ ਪਰਸ ਲੱਗੇ ਹੋਏ ਆ, ਦੇਖ ਸਕਦੇ ਆ, ਤੇ ਪਰਸ ਵੀ ਮਿਲ ਜੂਗੇ। ਤੇ ਲਓ ਜੀ।